ਬੀਤੇ ਦਿਨੀ ਫਿਰੋਜ਼ਪੁਰ ਦੇ ਬੇਰੀ ਮੁਹੱਲੇ ਵਿੱਚ ਇੱਕ ਮੋਬਾਈਲਾਂ ਵਾਲੀ ਦੁਕਾਨ ਨੂੰ ਤਿੰਨ ਮੋਟਰਸਾਈਕਲ ਸਵਾਰ ਚੋਰਾਂ ਨੇ ਨਿਸ਼ਾਨਾ ਬਣਾਇਆ ਸੀਗਾ, ਤਾਂ ਕਾਫੀ ਖਬਰਾਂ ਵੀ ਜਿਹੜੀਆਂ ਉਹ ਨਸ਼ਰ ਹੋਈਆਂ ਸਨ, ਤਾਂ ਪੁਲਿਸ ਤੇ ਵੀ ਸਵਾਲ ਜਿਹੜੇ ਆ ਉਹ ਉੱਠੇ ਸਨ, ਜਿਸ ਤੋਂ ਬਾਅਦ ਵੱਡੀ ਕਾਰਵਾਈ ਕਰਦਿਆਂ ਹੁਣ ਫਿਰੋਜ਼ਪੁਰ ਪੁਲਿਸ ਨੇ ਉਹਨਾਂ ਵਿੱਚੋਂ ਦੋ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਪੁਲਿਸ ਨੇ ਅ, ਬੀਤੇ ਦਿਨੀ ਮੋਬਾਈਲਾਂ ਵਾਲੀ ਦੁਕਾਨ ਤੇ ਚੋਰੀ ਕਰਨ ਵਾਲੇ ਉਹਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਚੋਰ ਆ ਜਿਹੜੇ ਲੰਗਾ ਲਗਾ ਕੇ ਹੁਣ ਤੁਰ ਰਹੇ ਆ, ਜੋ ਰਾਤ ਦੇ ਹਨੇਰੇ ਵਿੱਚ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਉਂਦੇ ਸਨ, ਦੁਕਾਨਾਂ ਤੇ ਜਿਹੜੀ ਚੋਰੀ ਆ ਉਹ ਕਰਦੇ ਸਨ, ਜਿਨ੍ਹਾਂ ਵਿੱਚੋਂ ਦੋ ਚੋਰਾਂ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਰਣਧੀਰ ਕੁਮਾਰ ਨੇ ਦੱਸਿਆ ਕਿ ਇਹ ਦੋਨੇ ਚੋਰ ਫਿਰੋਜ਼ਪੁਰ ਦੇ ਰਹਿਣ ਵਾਲੇ ਆ ਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਜਿਹੜੇ ਆ ਉਹ ਦਰਜ ਸਨ, ਤਾਂ ਹੁਣ ਇਹਨਾਂ ਦੇ ਖਿਲਾਫ ਇੱਕ ਵਾਰ ਫਿਰ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਇਸ ਪੂਰੇ ਮਾਮਲੇ ਤੇ ਐਸਪੀਡੀ ਰਣਧੀਰ ਕੁਮਾਰ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਪੰਦਰਾਂ ਮੋਬਾਈਲ ਫੋਨ ਅ, ਬਰਾਮਦ ਹੋਏ, ਨਾਲ ਕੱਟਾ। ਇਹਨਾਂ ਨੇ ਕਿਹੜੀ ਕਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਆ ਜਿਹੜੇ ਦੋ ਚੋਰ ਫੜੇ ਹੈ, ਪਹਿਲਾਂ ਤਾਂ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਇੱਕ ਜਿਹੜੀ ਹੈਗੀ ਵਿਸ਼ੇਸ਼ ਟੀਮ ਦਾ ਜਿਹੜਾ ਹੈਗਾ ਅ, ਗਠਨ ਕੀਤਾ ਸੀ, ਡੀਐਸਪੀ ਡੀ ਸ੍ਰੀ ਫਤਿਹ ਸਿੰਘ ਬਰਾੜ ਜੀ ਤੇ ਡੀਐਸਪੀ ਸਿਟੀ ਅ, ਸ੍ਰੀ ਸੁਖਵਿੰਦਰ ਜੀ, ਤੇ ਇਹਨੂੰ ਸਪੈਸੀਫਿਕ ਜਿਹੜੀ ਜ਼ਿੰਮੇਵਾਰੀ ਦਿੱਤੀ ਸੀਗੀ, ਜਿਹੜੇ ਸ਼ਹਿਰ ਵਿੱਚ ਪੁਰਾਣੇ ਸਮੇਂ 'ਚ ਵਾਰਦਾਤਾਂ ਹੋਈ ਸੀਗੀਆਂ, ਇੱਕ ਤਾਂ ਜਿਹੜਾ ਕੇਮਿਸਟ ਦੇ ਸ਼ੌਪ ਤੇ ਗਨ ਦਿਖਾ ਕੇ ਅ, ਪੈਸੇ ਦੀ ਚੋਰੀ ਹੋਈ ਸੀ, ਸਨੈਚਿੰਗ ਹੋਈ ਸੀ, ਤੇ ਇੱਕ ਜਿਹੜਾ ਮੋਬਾਈਲ ਸ਼ੌਪ ਦੀ ਦੁਕਾਨ ਸੀ ਉੱਥੇ ਸ਼ਟਰ ਤੋੜ ਕੇ ਅ, ਪੈਸੇ ਉੱਤੇ ਮੋਬਾਈਲ ਦੀ ਚੋਰੀ ਹੋਈ ਸੀ। ਉਹਦੇ ਲਈ ਆਹ ਜਿਹੜੀ ਟੀਮ ਹੈ, D S P D Fateh Singh Brar, D S P city Sukhwinder Singh ਤੇ ਸੀਆਈਏ ਇੰਚਾਰਜ ਮੋਹਿਤ ਧਵਨ, ਆਹ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦ ਮੁਖਬਿਰ ਖਾਸ ਦੇ ਸੂਚਨਾ ਤੇ ਇਹਨੇ ਕਿਲੇ ਵਾਲਾ ਚੌਕ ਤੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਨੀਰਜ ਉਰਫ ਕਾਲੂ ਪੁੱਤਰ ਅਸ਼ੋਕ ਕੁਮਾਰ ਤੇ ਦੂਜਾ ਮੰਗਤ ਉਰਫ ਮੰਗਾ। ਇਹ ਜਿਹੜਾ ਮੰਗਤ ਹੈ, ਇਸ ਤੇ ਪਹਿਲੇ ਵੀ ਦੋ ਪਰਚੇ ਦਰਜ ਹੈਗੇ ਆ। ਦੋਵਾਂ ਦੋਸ਼ੀਆਂ ਤੋਂ ਪੰਦਰਾਂ ਮੋਬਾਈਲ ਫੋਨ, ਇੱਕ ਜਿਹੜਾ ਦੇਸੀ ਕੱਟਾ ਤੇ ਦੋ ਲਾਈਵ ਰਾਉਂਡ ਦੀ ਬਰਾਮਦਗੀ ਹੋਈ ਹੈ। ਤੇ ਇਹ ਦੋ ਦੋਸ਼ੀਆਂ ਨੇ ਕੈਮਿਸਟ ਸ਼ਾਪ ਵਾਲੀ ਗਨ ਪੁਆਇੰਟ ਦੀ ਸਨੈਚਿੰਗ ਤੇ ਮੋਬਾਈਲ ਸ਼ਾਪ ਵਿੱਚ ਜਿਹੜਾ ਸ਼ਟਰ ਤੋੜ ਕੇ ਮੋਬਾਈਲ ਫੋਨ ਦੀ ਚੋਰੀ ਕੀਤੀ ਸੀ, ਉਹ ਮੁਕੱਦਮਾ ਟਰੇਸ ਹੋ ਗਿਆ ਜੀ।
ਸਰ, ਇਹਨਾਂ ਤੇ ਪਹਿਲਾਂ ਕਿੰਨੇ ਮੁਕੱਦਮੇ ਦਰਜ ਹੈ ਔਰ ਇਹ ਜਿਹੜਾ ਮਾਮਲਾ ਤੁਸੀਂ ਕਿੰਨੇ ਘੰਟਿਆਂ 'ਚ ਟ੍ਰੇਸ ਕੀਤਾ?
ਇਹ ਦੋਵਾਂ ਤੇ ਪਹਿਲਾ, ਮੰਗਤ ਤੇ ਪਹਿਲੇ ਦੋ ਮੁਕੱਦਮੇ ਪਹਿਲੇ ਟਰੇਸ ਹੈਗੇ, ਤੇ ਇਹ ਜਿਹੜਾ ਹੈਗਾ ਅ, ਛੱਤੀ ਘੰਟੇ ਦੇ ਅੰਦਰ ਅਸੀਂ ਜਿਹੜਾ ਹੈਗਾ ਮਸਲਾ ਟਰੇਸ ਕਰ ਲਿਆ ਜੀ।